ਕਿ ਜ਼ੀਰਕਪੁਰ ਪੁਲਿਸ ਨੇ ਇੱਕ ਇਨੋਵਾ ਗੱਡੀ ਰੋਕੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ 1 ਕੁਇੰਟਲ 75 ਕਿਲੋ ਚੂਰਾ ਪੋਸਤ, ਜਿਸ ਨੂੰ ਭੁੱਕੀ ਕਿਹਾ ਜਾਂਦਾ ਹੈ, ਉਹ ਪੁਲਿਸ ਨੇ ਬਰਾਮਦ ਕੀਤੀ ਹੈ। ਦੇ ਵਿੱਚ ਦੋ ਵਿਅਕਤੀ ਜੋ ਮੌਜੂਦ ਸੀ, ਜੋ ਇਸ ਇਨੋਵਾ ਗੱਡੀ ਦੇ ਵਿੱਚ ਜਾ ਰਹੇ ਸੀ, ਉਹਨਾਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਪਰ ਅਜੇ ਵੀ ਕਈ ਨਸ਼ਾ ਤਸਕਰ ਜਾਂ ਮਾੜੇ ਅਨਸਰ ਨਸ਼ਾ ਸਪਲਾਈ ਕਰਨ ਤੋਂ ਬਾਜ਼ ਨਹੀਂ ਆ ਰਹੇ, ਜਿਸ ਤੋਂ ਬਾਅਦ ਪੁਲਿਸ ਵੀ ਹੁਣ ਪੱਬਾਂ ਭਾਰ ਹੋ ਚੁੱਕੀ ਹੈ ਕਿ ਇਹਨਾਂ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਹੀ ਹਟਾਂਗੇ। ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨਸ਼ਾ ਤਸਕਰਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਮੁਹਿੰਮ ਚਲਾ ਕੇ ਬੈਠੀ ਹੈ, ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਨਾਕੇ ਲਗਾਏ ਜਾ ਰਹੇ ਨੇ। ਗੁਪਤ ਸੂਚਨਾ ਆਧਾਰ ਦੇ ਉੱਤੇ ਜਿਹੜੇ ਐਦਾਂ ਦੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ, ਪਰ ਅਜੇ ਵੀ ਕਈ ਨਸ਼ਾ ਤਸਕਰ ਜਾਂ ਮਾੜੇ ਅਨਸਰ ਨਸ਼ਾ ਸਪਲਾਈ ਕਰਨ ਤੋਂ ਬਾਜ਼ ਨਹੀਂ ਆ ਰਹੇ, ਜਿਸ ਤੋਂ ਬਾਅਦ ਪੁਲਿਸ ਵੀ ਹੁਣ ਪੱਬਾਂ ਭਾਰ ਹੋ ਚੁੱਕੀ ਹੈ ਕਿ ਇਹਨਾਂ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਹੀ ਹਟਾਂਗੇ। ਤਾਂ ਇਸ ਨੂੰ ਲੈ ਕੇ ਵੱਡੀ ਵੱਡੀ ਕਾਮਯਾਬੀਆਂ ਵੀ ਭਾਵੇਂ ਪੰਜਾਬ ਪੁਲਿਸ ਨੂੰ ਮਿਲੀਆਂ ਨੇ ਤੇ ਰਾਤ ਦੱਸਿਆ ਜਾ ਰਿਹਾ ਕਿ ਇੱਕ ਜ਼ੀਰਕਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਜ਼ੀਰਕਪੁਰ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਇਨੋਵਾ ਗੱਡੀ ਦੇ ਵਿੱਚ ਕੁਝ ਵਿਅਕਤੀ ਨਸ਼ੀਲਾ ਪਦਾਰਥ ਲੈ ਕੇ ਜਾ ਰਹੇ ਨੇ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਜ਼ੀਰਕਪੁਰ ਪੁਲਿਸ ਨੇ ਇੱਕ ਇਨੋਵਾ ਗੱਡੀ ਰੋਕੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ 1 ਕੁਇੰਟਲ 75 ਕਿਲੋ ਚੂਰਾ ਪੋਸਤ, ਜਿਸ ਨੂੰ ਭੁੱਕੀ ਕਿਹਾ ਜਾਂਦਾ ਹੈ, ਉਹ ਪੁਲਿਸ ਨੇ ਬਰਾਮਦ ਕੀਤੀ ਹੈ। ਤੇ ਉਸ ਦੇ ਵਿੱਚ ਦੋ ਵਿਅਕਤੀ ਜੋ ਮੌਜੂਦ ਸੀ, ਜੋ ਇਸ ਇਨੋਵਾ ਗੱਡੀ ਦੇ ਵਿੱਚ ਜਾ ਰਹੇ ਸੀ, ਉਹਨਾਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਦੱਸ ਦਿੰਦੇ ਹਾਂ ਕਿ ਇਦਾਂ ਦੇ ਨਸ਼ਾ ਤਸਕਰ ਲਗਾਤਾਰ ਨਸ਼ੇ ਦੀ ਸਪਲਾਈ ਕਰ ਰਹੇ ਨੇ, ਜਿਹਦੇ ਨਾਲ ਕਿ ਪੰਜਾਬ ਨਸ਼ੇ ਦੇ ਗੜ੍ਹ ਬਣਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚੋਂ ਨਸ਼ੇ ਦਾ ਗੜ੍ਹ ਤੋੜਨ ਵਾਸਤੇ ਪੰਜਾਬ ਪੁਲਿਸ ਤੇ ਨਾਲ ਪੰਜਾਬ ਸਰਕਾਰ ਲਗਾਤਾਰ ਵੱਡੇ ਉਪਰਾਲੇ ਕਰ ਰਹੀ ਹੈ। ਪਰ ਕਿਤੇ ਨਾ ਕਿਤੇ ਮਾੜੇ ਅਨਸਰ ਕਈ ਵਾਰ ਆਪਣੇ ਐਦਾਂ ਦੇ ਕੰਮਾਂ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਪਰ ਹੁਣ ਪੁਲਿਸ ਤਿੱਖੀ ਨਜ਼ਰ ਐਦਾਂ ਦੇ ਨਸ਼ਾ ਤਸਕਰਾਂ ਦੇ ਉੱਤੇ ਰੱਖ ਕੇ ਬੈਠੀ ਹੈ। ਤੇ ਤੁਸੀਂ ਵੀ ਦੇਖੋ ਇਹ ਪੂਰੀ ਖਬਰ।
ਤੁਸੀਂ ਜਿਹੜੇ ਅੱਜ ਇਹ ਬੰਦੇ ਪੇਸ਼ ਕਰਨ ਲੈ ਜਾ ਰਹੇ ਆ, ਇਹ ਕਿਸ ਕੇਸ 'ਚ ਫੜੇ ਗਏ ਆ?
ਇਹ ਜੀ ਕੱਲ੍ਹ ਦੀ ਗੱਲ ਹੈ, 22 ਤਰੀਕ ਦੀ।
ਜੀ।
ਇਹ ਇਨੋਵਾ ਗੱਡੀ ਦੇ ਵਿੱਚ ਭੁੱਕੀ ਚੂਰਾ ਪੋਸਤ ਲੈ ਕੇ ਜਾ ਰਹੇ ਸੀ। ਇਹਨਾਂ ਕੋਲੋਂ 1 ਕੁਇੰਟਲ 75 ਕਿਲੋਗ੍ਰਾਮ ਭੁੱਕੀ ਚੂਰਾ ਪੋਸਤ ਕੀਤਾ ਜੀ ਬਰਾਮਦ।
ਜੀ।
ਇਹ ਦੋ ਦੋਸ਼ੀ ਨੇ ਜੀ, ਇੱਕ ਦਾ ਨਾਂ ਹੈਗਾ ਨਰਿੰਦਰ ਸਿੰਘ, ਇੱਕ ਸਿਕੰਦਰ ਸਿੰਘ ਹੈ। ਨਰਿੰਦਰ ਸਿੰਘ ਹੈਗਾ ਰਾਜਪੁਰੇ ਦਾ ਰਹਿਣ ਵਾਲਾ ਜੀ।
ਜੀ।
ਸਿਕੰਦਰ ਸਿੰਘ ਦਾ ਪਿੰਡ ਤਾਰਾਪੁਰ ਹੈ, ਮੋਹਾਲੀ ਜ਼ਿਲ੍ਹੇ ਦੇ ਵਿੱਚ।
ਠੀਕ ਹੈ। ਪਰਚਾ ਦਰਜ ਹੋ ਗਿਆ ਇਹਨਾਂ ਦਾ ਭਾਜੀ?
ਪਰਚਾ ਦਰਜ ਹੋ ਗਿਆ ਜੀ, ਹਾਂ।
ਕਿਹੜੀ ਧਾਰਾ ਲੱਗੀ?
ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਨੀ ਹੈ ਜੀ।
ਧਾਰਾ ਕਿਹੜੀ ਲੱਗੀ?
15 ਗੜ 85 ਜੀ, ਐਨਡੀਪੀਐਸ ਐਕਟ।
ਠੀਕ ਹੈ ਜੀ। ਇਹਨਾਂ ਕੋਲ ਕੋਈ ਪੁਰਾਣਾ ਕ੍ਰਿਮੀਨਲ ਕੇਸ ਵੀ ਹੈਗਾ ਜੀ ਕੋਈ ਇਹਨਾਂ ਦਾ?
ਇਹਦੇ ਬਾਰੇ ਜੀ ਹਾਲੇ ਰਿਕਾਰਡ ਦੀ ਘੋਖ ਪੜਤਾਲ ਕਰ ਰਹੇ ਆ, ਅੱਗੇ ਤਫਤੀਸ਼ ਸਾਰੀਆਂ ਗੱਲਾਂ ਪਤਾ ਲੱਗਣਗੀਆਂ।
ਠੀਕ, thank you.
ਤੋ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਸੀਨੀਅਰ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇੱਕ ਇਨੋਵਾ ਗੱਡੀ ਨੂੰ ਰੋਕ ਕੇ ਉਹਦੇ ਵਿੱਚੋਂ 1 ਕੁਇੰਟਲ 75 ਕਿਲੋ ਚੂਰਾ ਪੋਸਤ ਭੁੱਕੀ ਬਰਾਮਦ ਕੀਤੀ ਹੈ ਤੇ ਹੋਰ ਵੀ ਇਹਨਾਂ ਵਿਅਕਤੀਆਂ ਦੇ ਖਿਲਾਫ ਰਿਕਾਰਡ ਖੰਗਾਲਿਆ ਜਾ ਰਿਹਾ ਕਿ ਪਹਿਲਾਂ ਤਾਂ ਨਹੀਂ ਕੋਈ ਮਾਮਲਾ ਦਰਜ। ਇਸ ਨੂੰ ਲੈ ਕੇ ਦੱਸਿਆ ਜਾ ਰਿਹਾ ਇੱਕ ਵਿਅਕਤੀ ਮੋਹਾਲੀ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਦੂਜਾ ਕਿਸੇ ਹੋਰ ਪਾਸੇ ਦਾ ਰਹਿਣ ਵਾਲਾ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਕਾਰਵਾਈ ਕਰਕੇ ਮਾਮਲਾ ਦਰਜ ਕਰ ਦਿੱਤਾ ਹੈ ਤੇ ਰਿਮਾਂਡ ਦੌਰਾਨ ਹੋਰ ਵੀ ਵੱਡੇ ਖੁਲਾਸੇ ਇਹਨਾਂ ਕੋਲੋਂ ਹੋ ਸਕਦੇ ਨੇ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।